ਤੇ ਸਭ ਤੋਂ ਪਹਿਲਾਂ ਜਦੋਂ ਚਾਲੀ ਦਿਨ ਚਾਲੀ ਰਾਤ ਰੋਜ਼ੇ ਰੱਖ ਚੁੱਕਾ ਵਾ, ਉਹਨੂੰ ਭੁੱਖ ਲੱਗੀ ਆ ਤੇ ਸ਼ੈਤਾਨ ਉਹਦੇ ਕੋਲ ਕੀ ਲੈ ਕੇ ਆਇਆ ਵਾ? ਰੋਟੀ। ਰੋਟੀ ਦੇ ਕੇ ਤੇ ਉਹਨੂੰ ਭੁੱਖ ਦਾ ਮਿਟਾਉਣ ਦੇ ਵਾਸਤੇ ਉਹਦੀ ਪ੍ਰੀਖਿਆ ਕੀ ਆ ਲੈ ਰਿਹਾ। ਠੀਕ ਹੈ, ਕਹਿੰਦਾ ਜੇ ਤੂੰ ਪਰਮੇਸ਼ਰ ਦਾ ਪੁੱਤਰ ਆ ਤੇ ਇਹਨਾਂ ਪੱਥਰਾਂ ਨੂੰ ਕਹਿ ਕਿ ਰੋਟੀ ਬਣ ਜਾ।
ਆਮੀਨ।
ਠੀਕ ਹੈ, ਤੇ ਜੇ ਪ੍ਰਭੂ ਯਿਸੂ ਮਸੀਹ ਉਸ ਟਾਈਮ ਤੇ ਇਹ ਗੱਲ ਕਹਿ ਦਿੰਦਾ ਤੇ ਵਾਕਿਆ ਹੀ ਉਹ ਪੱਥਰ ਰੋਟੀਆਂ ਬਣ ਜਾਣੇ ਸੀ, ਪਰ ਉਹ ਪ੍ਰੀਖਿਆ ਦੇ ਵਿੱਚੋਂ ਪਾਸ ਹੋਇਆ। ਠੀਕ ਹੈ, ਕੀ ਕਹਿੰਦਾ? ਕਹਿੰਦਾ ਇਨਸਾਨ ਕੇਵਲ ਰੋਟੀ ਦੇ ਨਾਲ ਹੀ ਜੀਵਤ ਨਹੀਂ ਰਹਿੰਦਾ, ਸਗੋਂ ਪਰਮੇਸ਼ਰ ਦੇ ਮੁਖ ਚੋਂ ਨਿਕਲੇ ਹੋਏ ਹਰ ਇੱਕ ਵਚਨ ਦੇ ਨਾਲ ਜਿਉਂਦਾ ਰਹਿੰਦਾ ਵਾ।
ਵਚਨ ਦੇ
ਠੀਕ ਹੈ, ਇਹ ਕਿੱਥੇ ਪਾਈ ਉਹਨੇ? ਦੁਨਿਆਵੀ ਰੋਟੀ ਦੇ ਪਿੱਛੇ ਜਿਹੜੇ ਅਸੀਂ ਭੱਜੇ ਫਿਰਨ ਦੇ ਆ, ਭਾਈ ਜੀ ਗੱਲ ਜਿਹੜੀ ਕਰਨ ਦੇ ਸੁਣੇ ਕਿ ਅਸੀਂ ਦੁਨਿਆਵੀ ਕੰਮਾਂ ਦੇ ਪਿੱਛੇ ਭੱਜੇ ਫਿਰਨ ਦੇ ਆ, ਦੁਨਿਆਵੀ ਮਜ਼ਦੂਰੀ ਦੇ ਪਿੱਛੇ, ਦੁਨਿਆਵੀ ਧਨ ਦੇ ਪਿੱਛੇ ਅਸੀਂ ਭੱਜੇ ਫਿਰਨ ਦੇ ਆ, ਪਰ ਪ੍ਰਭੂ ਯਿਸੂ ਮਸੀਹ ਨੇ ਇੱਥੇ ਵੀ ਕੀ ਪਾਈ ਆ?
ਸੱਚ ਹੈ। ਆਮੀਨ। ਸੱਚ ਹੈ।
ਜਿੱਤ ਪਾਈ ਆ।
ਜਿੱਤ ਪਾਈ।
ਇਹ ਆ ਵੈਰੀ ਦੇ ਫਾਟਕ ਤੇ ਜਿੱਤ। ਠੀਕ ਹੈ, ਇਹ ਕੌਣ ਵਾ? ਸਾਡਾ ਦੂਲ੍ਹਾ ਜਿਹਨੇ ਜਿੱਤ ਪਾਈ ਆ। ਤੇ ਜੇ ਦੂਲ੍ਹਾ ਜਿੱਤਿਆ ਹੋਇਆ ਵਾ ਤੇ ਉਹਦੀ ਲਾੜੀ ਵੀ ਜਿੱਤੀ ਹੋਏਗੀ।
ਆਮੀਨ। ਹੋਈ ਹੈ।
ਲਾੜੀ ਵੀ ਉਹਦੀ ਵੈਰੀ ਦੇ ਫਾਟਕਾਂ ਤੇ ਕੀ ਪਾਵੇਗੀ? ਜਿੱਤ ਪਾਵੇਗੀ। ਇਹ ਨਹੀਂ ਹੈ ਕਿ ਐਤਵਾਰ ਵਾ ਤੇ ਦਿਹਾੜੀ ਮਿਲ ਗਈ ਆ, ਸਵਾਰੀ ਮਿਲ ਗਈ ਆ ਤੇ ਅਸੀਂ ਭੱਜ ਉੱਠੀਏ, ਕੋਈ ਗੱਲ ਨਹੀਂ, ਪਾਸਟਰ ਜੀ ਨੂੰ ਕਹਿ ਦਾਂਗੇ, ਜਿੱਥੇ ਸੌ ਦੇਈਦਾ ਉੱਥੇ ਪੰਜਾਹ ਵਧਾ ਕੇ ਦੇ ਦਾਂਗੇ, ਖੁਦਾ ਜਾਣਦਾ। ਕਈ ਸੇਵਕਾਂ ਦੇ, ਕਈ ਸਾਡੇ ਵਿਸ਼ਵਾਸੀਆਂ ਦੇ ਇਹ ਹਾਲ ਵਾ।
ਸੱਚ ਹੈ ਬਿਲਕੁਲ।
ਠੀਕ ਹੈ, ਅਸੀਂ ਕਹਿ ਦਾਂਗੇ ਪਾਸਟਰ ਨੂੰ ਵਿਆਹ ਆ ਗਿਆ ਸੀ, ਅਸੀਂ ਕਹਿ ਦਾਂਗੇ ਪਾਸਟਰ ਨੂੰ ਜ਼ਰੂਰੀ ਕੰਮ ਪੈ ਗਿਆ ਸੀ, ਪਰ ਇੱਥੇ ਅਸੀਂ ਕੀ ਕਰ ਜਾਂਦੇ ਹਾਂ? ਪ੍ਰੀਖਿਆ ਦੇ ਵਿੱਚ ਹਾਰ ਜਾਂਦੇ ਹਾਂ।
ਹਾਂ।
ਤੇ ਵੈਰੀ ਸ਼ੈਤਾਨ ਉਦਣ ਹੀ ਸਾਨੂੰ ਕੰਮ ਜ਼ਿਆਦਾ ਦੇਵੇਗਾ ਜਿੱਦਣ ਅਸੀਂ ਕਿਤੇ ਸੰਗਤੀ ਕਰਨੀ ਹੋਵੇ।
ਸੱਚ ਹੈ।
ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ।
ਪਰ ਪ੍ਰਭੂ ਯਿਸੂ ਮਸੀਹ ਨੇ ਇੱਥੇ ਕੀ ਪਾਈ ਆ? ਜਿੱਤ ਪ੍ਰਾਪਤ ਕੀਤੀ ਹੈ। ਹਾਂਜੀ, ਅੱਗੇ ਵੇਖਿਓ।
ਪਰ ਉਹਨੇ ਉੱਤਰ ਦਿੱਤਾ, ਜੋ ਪਵਿੱਤਰ ਸ਼ਾਸਤਰ ਵਿੱਚ ਲਿਖਿਆ ਹੈ ਕਿ ਮਨੁੱਖ ਸਿਰਫ ਰੋਟੀ ਨਾਲ ਨਹੀਂ ਜਿਉਂਦਾ ਨਹੀਂ ਰਹੇਗਾ, ਪਰ ਹਰ ਇੱਕ ਬਚਨ ਨਾਲ ਜਿਹੜਾ ਪਰਮੇਸ਼ਰ ਦੇ ਮੂੰਹੋਂ ਨਿਕਲਦਾ ਹੈ।
ਹਾਂਜੀ, ਜੀ, ਹਾਂਜੀ,
ਫਿਰ ਸ਼ੈਤਾਨ ਉਹਨੂੰ ਪਵਿੱਤਰ ਸ਼ਹਿਰ ਵਿੱਚ ਲੈ ਗਿਆ ਅਤੇ ਹੈਕਲ ਦੇ ਸਿਖਰ ਉੱਤੇ ਖੜਾ ਕਰਕੇ ਉਹਨੂੰ ਕਿਹਾ, ਜੇ ਤੂੰ ਪਰਮੇਸ਼ਰ ਦਾ ਪੁੱਤਰ ਹੈ ਤਾਂ ਆਪਣੇ ਆਪ ਨੂੰ ਹੇਠਾਂ ਡੇਗ ਦੇ, ਕਿਉਂ ਜੋ ਲਿਖਿਆ ਹੈ, ਉਹ ਆਪਣੇ ਦੂਤਾਂ ਨੂੰ ਤੇਰੇ ਲਈ ਹੁਕਮ ਦੇਵੇਗਾ, ਉਹ ਤੈਨੂੰ ਹੱਥਾਂ ਉੱਤੇ ਚੁੱਕ ਲੈਣਗੇ।
ਜੀ, ਹੂੰ ਜੀ, ਹਾਲੇਲੂਇਆ, ਹਾਲੇਲੂਇਆ,
ਹਾਲੇਲੂਇਆ।
ਹਾਲੇਲੂਇਆ।
ਵੇਖੋ ਹੁਣ ਸ਼ੈਤਾਨ ਪ੍ਰਭੂ ਯਿਸੂ ਮਸੀਹ ਨੂੰ ਕਿੱਥੇ ਲੈ ਗਿਆ? ਮੰਦਰ ਦੇ ਕੰਗੂਰੇ ਦੇ ਉੱਤੇ, ਉੱਚੀ ਹੈਡ ਦੇ ਉੱਤੇ ਲੈ ਗਿਆ ਵਾ। ਕੀ ਕਰ ਤੂੰ ਇੱਥੇ ਆਪਣੇ ਆਪ ਨੂੰ ਥੱਲੇ ਸੁੱਟ ਦੇ। ਗ੍ਰੰਥ ਦੇ ਵਿੱਚ ਲਿਖਿਆ ਹੋਇਆ, ਕਹਿੰਦਾ ਵੀ ਪਰਮੇਸ਼ਰ ਆਪਣੇ ਦੂਤਾਂ ਨੂੰ ਹੁਕਮ ਦੇਵੇਗਾ, ਉਹ ਤੈਨੂੰ ਹੱਥਾਂ ਤੇ ਚੁੱਕ ਲੈਣਗੇ ਤੇ ਤੇਰੇ ਪੈਰ ਨੂੰ ਮਾਸਾ ਸੱਟ ਵੀ ਨਾ ਲੱਗੇ।
ਆਮੀਨ।
ਕਾਹਦੇ ਵਾਸਤੇ ਕਹਿਣ ਡਿਆ ਵਾ? ਕਿ ਤੂੰ ਆਪਣੇ ਭੇਜਣ ਵਾਲੇ ਨੂੰ ਪਰਖ।
ਠੀਕ ਹੈ? ਅਸੀਂ ਵੀ ਕਈ ਵਾਰੀ ਆਪਣੇ ਪਰਮੇਸ਼ਰ ਨੂੰ ਕੀ ਕਰਦੇ ਆ? ਪਰਖਦੇ ਆ। ਕਿੱਦਾਂ ਪਰਖਦੇ ਆ? ਜੇ ਮੇਰੇ ਮੁੰਡੇ ਦਾ ਵਿਆਹ ਹੋ ਜੇ, ਜੇ ਮੇਰੇ ਘਰ ਪੋਤਰਾ ਹੋ ਜੇ, ਜਾਂ ਮੇਰਾ ਆਹ ਕੰਮ ਹੋ ਜੇ, ਜਾਂ ਮੇਰਾ ਆਹ ਕੰਮ ਹੋ ਜੇ, ਫੇਰ ਮੈਂ ਜੀਵਨ ਪਰਮੇਸ਼ਰ ਨੂੰ ਦੇਣਾ। ਨਹੀਂ ਤੇ ਬਹੁਤਿਆਂ ਦੀ ਵਿਚਾਰ ਇਹ ਹੁੰਦੀ ਆ, ਅਜੇ ਕਿਹੜੀ ਸਾਡੀ ਉਮਰ ਆ, ਕੋਈ ਗੱਲ ਨਹੀਂ, ਮੁੰਡੇ ਮੰਡੇ ਵਿਆਹ ਲਈਏ, ਬੱਚੇ ਵਿਆਹ ਲਈਏ, ਅਜੇ ਕਈ ਕੁਛ ਕਰਨਾ, ਉਸ ਤੋਂ ਬਾਅਦ ਆਪਣਾ ਜੀਵਨ ਜਿਹੜਾ ਵਾ ਪਰਮੇਸ਼ਰ ਨੂੰ ਦੇਵਾਂਗੇ। ਕੀ ਕਰਦੇ ਆ? ਖੁਦਾ ਦੀ ਕੀ ਲੈਣ ਡੇ ਆ? ਪ੍ਰੀਖਿਆ ਲੈਣ ਡੇ ਆ। ਪਰ ਪ੍ਰਭੂ ਯਿਸੂ ਮਸੀਹ ਦੀ ਇੱਥੇ ਪ੍ਰੀਖਿਆ ਹੋਈ, ਕਹਿੰਦਾ ਤੂੰ ਆਪਣੇ ਖੁਦਾ ਨੂੰ ਪਰਖ, ਠੀਕ ਹੈ ਨਾ? ਇੱਥੋਂ ਸੁੱਟ ਲੈ ਆਪਣੇ ਆਪ ਨੂੰ ਥੱਲੇ, ਤੇ ਕੀ ਕਰੇਗਾ? ਆਪਣੇ ਦੂਤਾਂ ਨੂੰ ਹੁਕਮ ਦੇਵੇਗਾ, ਤੈਨੂੰ ਹੱਥਾਂ ਤੇ ਚੁੱਕ ਲੈਣਗੇ। ਪਰ ਪ੍ਰਭੂ ਯਿਸੂ ਮਸੀਹ ਕੀ ਕਹਿੰਦੇ ਆ? ਹਾਂਜੀ, ਪੜ੍ਹਿਓ ਅੱਗੇ।
ਯਿਸੂ ਨੇ ਉਸ ਨੂੰ ਆਖਿਆ, ਇਹ ਵੀ ਲਿਖਿਆ ਹੈ ਜੋ ਤੂੰ ਪ੍ਰਭੂ ਆਪਣੇ ਪਰਮੇਸ਼ਰ ਦੀ ਪ੍ਰੀਖਿਆ ਨਾ ਲੈ।
ਜੀ। ਜੀ। ਹਾਲੇਲੂਇਆ।
ਹਾਲੇਲੂਇਆ।
ਕੀ ਲਿਖਿਆ ਵਾ? ਤੂੰ ਆਪਣੇ ਪ੍ਰਭੂ ਪਰਮੇਸ਼ਰ ਦੀ ਪ੍ਰੀਖਿਆ ਨਾ ਲੈ। ਠੀਕ ਹੈ? ਇਹ ਕੀ ਪਾਉਣ ਡਿਆ ਪ੍ਰਭੂ ਯਿਸੂ ਮਸੀਹ? ਵੈਰੀ ਦੇ ਫਾਟਕਾਂ ਤੇ ਜਿੱਤ ਪਾਉਣ ਡਿਆ। ਠੀਕ ਹੈ?